ਜਿਹੜਾ ਫਲਾਈਓਵਰ ਦਾ ਕੰਮ ਆ, ਉਹ ਹੁਣ ਜੇ ਲੋਕ ਮੈਨੂੰ ਮੌਕਾ ਦੇਣਗੇ ਤਾਂ ਮੈਂ ਉਹਨੂੰ 6 ਮਹੀਨੇ 'ਚ ਬਣਾ ਦੂੰਗਾ। ਪਾਰਟੀਆਂ ਬੰਦਿਆਂ ਨਾਲ ਹੀ ਹੁੰਦੀਆਂ, ਬੰਦੇ ਪਾਰਟੀਆਂ ਨਾਲ ਨਹੀਂ ਹੁੰਦੇ। ਬੰਦਿਆਂ ਦੀ ਕ੍ਰੈਡੀਬਿਲਟੀ ਹੋਏਗੀ ਤੇ ਪਾਰਟੀਆਂ ਉੱਪਰ ਜਾਣਗੀਆਂ। ਆਮ ਆਦਮੀ ਪਾਰਟੀ ਦੀ ਵਿਸ਼ੇਸ਼ਤਾ ਇਹ ਹੈ ਕਿ ਇਹਦੇ ਵਿੱਚ ਯੂਥ ਬਹੁਤ ਕੰਮ ਕਰ ਰਿਹਾ। ਆਮ ਬੰਦੇ ਵੀ ਸਿਆਸਤ 'ਚ ਆ ਸਕਦੇ ਆ, ਐਸਾ ਇੱਕ ਮੈਸੇਜ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਹੈ। ਕੁਝ ਸਾਲ ਪਹਿਲਾਂ, ਮਤਲਬ 10 ਕੁ ਸਾਲ ਪਹਿਲਾਂ, ਚੰਗੇ ਅਧਿਕਾਰੀ ਜਦੋਂ ਰਿਟਾਇਰ ਹੁੰਦੇ ਸੀ ਤਾਂ ਜਲੰਧਰ 'ਚ ਆਣ ਕੇ ਵੱਸਦੇ ਹੁੰਦੇ ਸੀ। ਅੱਜ ਇਹੋ ਜਿਹੇ ਹਾਲਾਤ ਨਹੀਂ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਵਿਨੇ ਰਾਣਾ। ਪੰਜਾਬ ਦੇ ਵਿੱਚ ਇਸ ਵੇਲੇ ਲੋਕ ਸਭਾ ਚੋਣਾਂ ਦਾ ਪੂਰਾ ਜ਼ੋਰ ਸ਼ੋਰ ਨਾਲ ਡੰਕਾ ਵੱਜਿਆ ਹੋਇਆ। ਹਰ ਪਾਰਟੀ ਆਪਣੇ ਉਮੀਦਵਾਰ ਲਈ ਵੱਧ ਤੋਂ ਵੱਧ ਚੋਣ ਪ੍ਰਚਾਰ ਕਰ ਰਹੀ ਹੈ ਤੇ ਨੋਮੀਨੇਸ਼ਨਾਂ ਦਾ ਸਿਲਸਿਲਾ ਵੀ 2 ਦਿਨਾਂ ਤੋਂ ਲਗਾਤਾਰ ਜਾਰੀ ਹੈ। ਤੇ ਅੱਜ ਸਾਡੇ ਵਿਚਕਾਰ ਸਾਡੇ ਸਟੂਡੀਓ 'ਚ ਮੌਜੂਦ ਨੇ ਬੜੇ ਯੰਗ ਲੀਡਰ Pawan Kumar Tinu. ਬੜਾ ਮਸ਼ਹੂਰ ਨਾਂ ਹੈ, ਪੰਜਾਬ ਦੀ ਰਾਜਨੀਤੀ 'ਚ ਬਹੁਤ ਵੱਡਾ ਨਾਮ ਹੈ ਔਰ ਬੜੇ ਯੰਗ ਲੀਡਰ ਨੇ ਔਰ ਇਹ ਪ੍ਰਮੋਟ ਵੀ ਯੰਗ ਲੀਡਰਾਂ ਨੂੰ ਹੀ ਕਰਦੇ ਆ। ਪੁੱਛਦੇ ਆ ਕਿ ਇਹ ਇਸ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਜਲੰਧਰ ਤੋਂ ਉਮੀਦਵਾਰ ਬਣਾਇਆ, ਇਹਨਾਂ ਨੂੰ ਪੁੱਛਦੇ ਆ ਕਿਹੜਾ ਵਿਜ਼ਨ ਲੈ ਕੇ ਇਹ ਮੈਦਾਨ 'ਚ ਉਤਰੇ ਨੇ।
ਧੰਨਵਾਦ ਜੀ ਵਿਨੈ ਰਾਣਾ ਜੀ, Dainik Savera ਦਾ ਬਹੁਤ ਬਹੁਤ ਧੰਨਵਾਦ। ਪਹਿਲੇ ਤੇ ਇਹ ਆ ਵੀ ਮੇਰਾ ਇਲੈਕਸ਼ਨ ਲੜਨ ਦਾ ਮਕਸਦ ਇਸ ਇਲਾਕੇ 'ਚ, ਜਲੰਧਰ ਸ਼ਹਿਰ 'ਚ ਤੇ ਰੂਰਲ 'ਚ ਡਿਵੈਲਪਮੈਂਟ ਦੇ ਕੰਮ ਕਰਾਉਣਾ, ਕਿਉਂਕਿ ਕੰਮ ਜਿਹੜੇ ਆ ਉਹ ਸਰਕਾਰ ਤੋਂ ਬਿਨਾਂ ਨਹੀਂ ਹੋ ਸਕਦੇ। ਤੇ ਇਸ ਕਰਕੇ ਮੈਂ ਫੈਸਲਾ ਲਿਆ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਵੱਲੋਂ ਬਣਾਈ ਗਈ ਹੈ, ਆਮ ਲੋਕਾਂ ਵਾਸਤੇ ਬਣਾਈ ਗਈ ਹੈ ਤੇ ਆਮ ਲੋਕਾਂ ਵਾਸਤੇ ਕੰਮ ਕਰ ਰਹੀ ਹੈ। ਤੇ ਮੇਰਾ ਜੀਵਨ ਤਾਂ ਪਹਿਲਾਂ ਹੀ ਆਮ ਲੋਕਾਂ ਵਾਂਗੂ ਰਿਹਾ, ਚਾਹੇ ਮੈਂ ਦੋ ਵਾਰੀ MLA ਰਿਹਾ। ਤੇ ਕੰਮ ਜਲੰਧਰ ਸ਼ਹਿਰ ਦੇ ਵੀ ਬਹੁਤ ਹੋਣ ਵਾਲੇ ਆ। ਜਲੰਧਰ ਸ਼ਹਿਰ ਬਾਕੀ ਸ਼ਹਿਰਾਂ ਦੇ ਮੁਕਾਬਲੇ ਪਿੱਛੇ ਚਲਾ ਗਿਆ। ਇਹਦਾ ਕਾਰਨ ਜੋ ਮੈਨੂੰ ਲੱਗਦਾ ਵੀ ਲੀਡਰਲੈਸ ਹੈ ਜਲੰਧਰ ਕਾਫੀ ਲੰਬੇ ਸਮੇਂ ਤੋਂ। ਸਮਾਰਟ ਸਿਟੀ ਪ੍ਰੋਜੈਕਟ congress ਦੇ ਵੇਲੇ ਆਇਆ ਸੀ, ਲੇਕਿਨ ਉਹ ਖੇਰੂ ਖੇਰੂ ਕਰਤਾ ਉਹਦਾ ਪੈਸਾ ਸਾਰਾ। ਕਰਪਸ਼ਨ 'ਚ ਉਹਦਾ ਪੈਸਾ ਅਫਸਰ ਖਾ ਗਏ, ਕੁਛ ਚਾਰ ਪੰਜ ਕਾਂਗਰਸੀ ਲੀਡਰ ਹੜੱਪ ਕਰ ਗਏ ਤੇ bjp ਉਹਦੀ ਜਾਂਚ ਵੀ ਕੋਈ ਨਹੀਂ ਕਰਵਾ ਰਹੀ। ਸਭ ਤੋਂ ਵੱਡੀ ਗੱਲ, ਜਿੰਨੀਆਂ ਵੀ ਸਮੱਸਿਆਵਾਂ ਨੇ ਜਲੰਧਰ ਦੀਆਂ, ਚਾਹੇ ਉਹ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਉਹਦੇ ਵਿੱਚ ਸਾਨੂੰ ਬੜੇ ਡੈਡੀਕੇਟਡ ਤਰੀਕੇ ਨਾਲ, ਭਾਵਨਾ ਨਾਲ, ਆਪਣਾ ਜਲੰਧਰ ਨੂੰ ਪਿਆਰ ਕਰਨ ਦੇ ਹਿੱਤ ਨਾਲ ਸਾਨੂੰ ਇੱਥੇ ਪਾਰਕਿੰਗ ਦੇ ਪ੍ਰਬੰਧ ਕਰਨੇ ਚਾਹੀਦੇ ਆ। ਸਾਨੂੰ ਅੰਡਰਗਰਾਊਂਡ ਪਾਰਕਿੰਗ ਲੋਟ ਬਣਾਉਣੇ ਪੈਣੇ ਆ, ਸਾਨੂੰ ਮਲਟੀ ਸਟੋਰੀ ਪਾਰਕਿੰਗ ਬਣਾਉਣੇ ਪੈਣੇ ਆ।
ਤੇ ਸਾਨੂੰ ਅਵੇਅਰਨੈਸ ਵੀ ਲਿਆਉਣੀ ਪੈਣੀ ਹੈ।
ਤੁਸੀਂ ਆਪਣੀ ਪੁਰਾਣੀ ਪਾਰਟੀ ਦੇ ਦੌਰਾਨ ਸੱਤਾ 'ਚ ਵੀ ਤੁਹਾਡੀ ਪਾਰਟੀ 10 ਸਾਲ ਰਹੀ ਹੈ, ਤੇ ਤੁਸੀਂ ਉਸ ਦੌਰਾਨ ਇਹ ਸਾਰੇ ਮੁੱਦੇ ਜਿਹੜੇ ਹੈਗੇ ਆ ਉਹ ਸਰਕਾਰ ਦੇ ਸਾਹਮਣੇ ਕਿਉਂ ਨਹੀਂ ਚੁੱਕੇ? ਕਿਉਂਕਿ ਉਹਨਾਂ ਦਾ ਉਦੋਂ ਅਲਾਇੰਸ ਵੀ ਸੀਗਾ ਕੇਂਦਰ ਸਰਕਾਰ ਦੇ ਨਾਲ।
ਦੇਖੋ, ਅਕਾਲੀ ਦਲ bjp 2017 ਤੱਕ ਸਰਕਾਰ 'ਚ ਰਹੇ, ਹੁਣ ਤਾਂ 2024 ਆ, 7 ਸਾਲ ਬੀਤ ਚੁੱਕੇ ਹਨ। ਪਰ ਫਿਰ ਵੀ ਜੋ ਪਿਛਲੇ congress ਦੇ ਸਰਕਾਰ 'ਚ 5 ਸਾਲ 'ਚ ਨੁਕਸਾਨ ਹੋਇਆ ਜਲੰਧਰ ਦਾ, ਉਹ ਕੰਪੈਰੀਟਿਵਲੀ ਜ਼ਿਆਦਾ ਹੋਇਆ। ਮੈਂ ਤਾਂ Adampur ਇੱਕ ਰੂਰਲ ਜ਼ਿਆਦਾਤਰ ਖੇਤਰ ਹੈ, ਉੱਥੋਂ MLA ਰਿਹਾ। ਮੇਰੀ ਕੋਈ ਜਲੰਧਰ ਸ਼ਹਿਰ 'ਚ ਮੇਰੀ ਕੋਈ ਦਖਲਅੰਦਾਜ਼ੀ ਨਹੀਂ ਸੀ, ਮੇਰੇ ਕੋਲ ਕੋਈ ਹੱਕ ਹਾਸਲ ਨਹੀਂ ਸੀ ਕਿ ਮੈਂ ਜਲੰਧਰ ਸ਼ਹਿਰ 'ਚ ਕਰਾਂ, ਨਕੋਦਰ 'ਚ ਕਰਾਂ, ਫਿਲੌਰ 'ਚ ਕਰਾਂ, ਕਰਤਾਰਪੁਰ 'ਚ ਕਰਾਂ। ਜਲੰਧਰ 'ਚ ਆਪਾਂ ਨੂੰ ਪੁਰਾਣੇ ਸ਼ਹਿਰ ਦੇ ਸੀਵਰੇਜ ਦੀ ਪ੍ਰੋਬਲਮ ਹੈ, ਜਿਹਦੇ ਵਿੱਚ ਸੰਤੋਖਪੁਰਾ, ਲੰਮਾ ਪਿੰਡ, ਸੁੱਚੀ ਪਿੰਡ, ਰਾਮਨਗਰ, ਕਬੀਰ ਨਗਰ ਅਤੇ ਪੁਰਾਣੇ ਇਲਾਕੇ ਜਿਹੜੇ ਆ, ਉਹਨੂੰ ਦੁਬਾਰਾ ਅਪਗ੍ਰੇਡ ਕਰਨ ਦੀ ਲੋੜ ਆ ਕਿਉਂਕਿ ਬਹੁਤ ਪੁਰਾਣਾ ਉਹ। ਸੜਕਾਂ ਨੇ ਉਹ ਬਣਾਉਣ ਵਾਲੀਆਂ ਨੇ। ਸਾਡੇ ਫਲਾਈਓਵਰਸ ਜਿਹੜਾ PAP ਵਾਲਾ ਆ, BMC ਚੌਂਕ ਵਾਲਾ ਆ, ਉਹ ਅਧੂਰੇ ਆ, ਉਹਨੂੰ ਅਪਗ੍ਰੇਡ ਕਰਨਾ ਪਊਗਾ। ਕੁਝ ਫਲਾਈਓਵਰਸ ਨਵੇਂ ਬਣਨ ਵਾਲੇ ਆ ਜਲੰਧਰ 'ਚ ਟ੍ਰੈਫਿਕ ਨੂੰ ਦੇਖਦੇ ਹੋਏ, ਕੁਝ ਅੰਡਰਪਾਸ ਬਣਾਉਣੇ ਚਾਹੀਦੇ ਆ। ਉਸ ਤੋਂ ਬਾਅਦ ਮੈਂ ਵੇਖਿਆ ਜਲੰਧਰ ਸ਼ਹਿਰ 'ਚ ਮੁਹੱਲਿਆਂ 'ਚ ਬੱਚੇ ਗਲੀਆਂ 'ਚ ਖੇਡਦੇ ਆ। ਹੁਣ ਤਾਂ ਜਲੰਧਰ ਦੇ ਨਜ਼ਦੀਕ ਆਲੇ ਦੁਆਲੇ ਕੋਈ ਪਲਾਟ ਵੀ ਖਾਲੀ ਨਹੀਂ ਰਹੇ, ਜਿੱਥੇ ਅਸੀਂ ਲੋਕ ਜਦੋਂ ਯੰਗ ਹੁੰਦੇ ਸੀ ਖੇਡ ਲੈਂਦੇ ਸੀ। ਜਦੋਂ ਬੱਚੇ ਗਲੀਆਂ 'ਚ ਖੇਡਦੇ ਆ ਤਾਂ ਬੜਾ ਤਰਸ ਵੀ ਆਉਂਦਾ। ਅਸੀਂ ਸੋਚਦੇ ਹਾਂ ਵੀ ਬਚਪਨ 'ਚ ਹੀ ਖੇਡਣ ਦਾ ਮੌਕਾ ਮਿਲਦਾ ਹੈ ਅਤੇ ਇਹਨਾਂ ਕੋਲ ਗਰਾਊਂਡਾਂ ਨਹੀਂ ਹੈ। ਮੇਰਾ ਇਹ ਮੰਨਣਾ ਹੈ ਜਾਂ ਮੇਰਾ ਇਹ ਸੁਪਨਾ ਹੈ ਕਿ ਜਲੰਧਰ ਵਿਦਨ ਜਲੰਧਰ ਕਾਰਪੋਰੇਸ਼ਨ ਨਵੇਂ 50 ਮਿਨੀ ਸਪੋਰਟਸ ਸੈਂਟਰ ਬਣਾਏ ਜਾਣਗੇ, ਜਿਹਦੇ ਵਿੱਚ ਟੇਬਲ ਟੈਨਿਸ, ਜਿਹਦੇ ਵਿੱਚ ਬੈਡਮਿੰਟਨ, ਰੈਸਲਿੰਗ, ਜੂਡੋ ਅਤੇ ਅੱਜ ਕੱਲ੍ਹ ਤਾਂ ਬਾਕਸ ਕ੍ਰਿਕਟ ਦਾ ਕਨਸੈਪਟ ਵੀ ਆ ਗਿਆ, ਜਿਹਦੇ ਵਿੱਚ ਰੈਸਲਿੰਗ ਦੇ ਸੈਂਟਰ ਵੀ ਬਣ ਸਕਦੇ ਆ। ਸੋ ਇਹ 50 ਮਿਨੀ ਸਪੋਰਟਸ ਸੈਂਟਰ ਬਣਾਵਾਂਗੇ, ਚਾਹੇ ਜਗ੍ਹਾ ਕੋਈ ਸਰਕਾਰੀ ਲੱਭਣੀ ਪਵੇ ਜਾਂ ਕੋਈ ਅਕਵਾਇਰ ਕਰਨੀ ਪਵੇ ਸਰਕਾਰ ਵੱਲੋਂ ਜਾਂ ਖਰੀਦਣੀ ਪਵੇ, ਇਹਦਾ ਜੁਗਾੜ ਹੋ ਸਕਦਾ ਜੇ ਕੋਈ ਸੰਕਲਪ ਨਾਲ, ਭਾਵਨਾ ਨਾਲ ਕੰਮ ਕਰੇ।
ਤੁਹਾਡਾ ਵਿਜ਼ਨ ਨੋ ਡਾਊਟ ਕਿ ਬਹੁਤ ਵਧੀਆ ਹੈ, ਲੇਕਿਨ ਮੈਂ ਤੁਹਾਨੂੰ ਫੇਰ ਉਹੀ ਗੱਲ ਕਹਿ ਰਿਹਾ ਕਿ ਤੁਹਾਡੀ ਜਦੋਂ ਸਰਕਾਰ ਰਹੀ ਹੈ, ਉਦੋਂ ਹੋਰ ਜਿਹੜੇ ਰੂਰਲ ਏਰੀਏ ਹੈਗੇ ਆ, ਕਈ ਤੁਹਾਡੇ ਨਾਲ ਦੇ ਐਮਐਲਏ ਜਿਨ੍ਹਾਂ ਨੇ ਸਟੇਡੀਅਮ ਬਣਵਾਏ ਆਪਣੇ ਇਲਾਕੇ। ਤੁਸੀਂ ਮੁੱਲਾਂਪੁਰ ਚਲ ਜਾਓ, ਮੈਂ ਮਨਪ੍ਰੀਤ ਅਯਾਲੀ ਦੀ ਗੱਲ ਕਰਦਾ, ਤੁਸੀਂ ਜਾ ਕੇ ਦੇਖੋ ਉੱਥੇ ਜਿਹੜੇ ਸਟੇਡੀਅਮ ਜਿਹੜਾ ਉਹਨਾਂ ਨੇ ਉਹ ਗਰਾਊਂਡ ਬਣਾਇਆ ਨਾ, ਉਹ ਐਂ ਲੱਗਦਾ ਜਿੱਦਾਂ ਇੰਟਰਨੈਸ਼ਨਲ ਲੈਵਲ ਦਾ ਗਰਾਊਂਡ ਹੁੰਦਾ। ਤੇ ਤੁਸੀਂ Adampur 'ਚ ਅਜਿਹਾ ਕਿਉਂ ਕੁਝ ਨਹੀਂ ਕੀਤਾ? ਤੁਸੀਂ ਦੋ ਵਾਰ ਦੇ ਐਮਐਲਏ ਹੋ।
ਤੁਸੀਂ ਗਏ ਨਹੀਂ Adampur ਕਦੀ ਰਾਣਾ ਜੀ? ਚਲੋ ਮੈਂ ਤੁਹਾਨੂੰ ਲੈ ਕੇ ਚੱਲਦਾ Adampur ਦਾ, ਮੈਂ ਤੁਹਾਨੂੰ ਸਟੇਡੀਅਮ ਦਿਖਾਵਾਂ। Adampur ਮੈਂ ਇੰਡੋਰ ਸਟੇਡੀਅਮ ਬਣਾਇਆ ਬੱਚਿਆਂ ਵਾਸਤੇ ਬੈਡਮਿੰਟਨ ਦਾ। ਮੈਂ ਦੌਲੀ ਕੇ ਤੁਸੀਂ ਜਾ ਕੇ ਆਓ, ਤੁਸੀਂ ਉਹਦੇ ਮੁੱਲਾਂਪੁਰ ਦਾਖਾਂ ਵਾਲਾ ਸਟੇਡੀਅਮ ਭੁੱਲ ਜਾਓਗੇ ਜੇ ਤੁਸੀਂ ਦੌਲੀ ਕੇ ਵਾਲਾ ਫੁੱਟਬਾਲ ਸਟੇਡੀਅਮ ਵੇਖ ਲਓਗੇ। ਮੈਂ ਹਜ਼ਾਰੇ ਬਣਾਇਆ, ਮੈਂ ਭੋਗਪੁਰ ਬਣਾਇਆ, ਬਹੁਤ ਸਾਰੇ ਪਿੰਡਾਂ 'ਚ ਅਸੀਂ ਸਟੇਡੀਅਮ ਬਣਾਏ, ਅੱਛੇ ਸਟੇਡੀਅਮ ਬਣਾਏ, ਡਰੋਲੀ ਬਣਾਇਆ, ਜਿੰਮ ਬਣਾਏ। ਜਿੰਨਾ ਦੁਆਬੇ 'ਚ ਸਪੋਰਟਸ ਦੇ ਉੱਤੇ ਮੈਂ ਕੰਮ ਕੀਤਾ, ਕਿਸੇ ਐਮਐਲਏ ਨੇ ਨਹੀਂ ਕੀਤਾ। ਜਿੰਨਾ ਬੱਚਿਆਂ ਨੂੰ ਮੈਂ ਸਪੋਰਟਸ ਦਾ ਸਮਾਨ ਮੁਹੱਈਆ ਕਰਾਇਆ, ਮੈਂ ਕਿਹਾ ਬੱਚੇ ਹੁਣ ਵੀ ਉਹਨੂੰ ਯਾਦ ਰੱਖਦੇ ਆ ਮੇਰੇ ਹਲਕੇ ਦੇ।
Adampur 'ਚ ਜਿਹੜਾ ਐਲੀਵੇਟਡ ਰੋਡ ਬਣ ਰਿਹਾ, ਉਹ ਲੰਮੇ ਸਮੇਂ ਤੋਂ ਅਟਕਿਆ ਹੋਇਆ। ਤੁਸੀਂ ਐਮਐਲਏ ਰਹੇ ਹੋ, ਬੇਸ਼ੱਕ ਕਿ ਉਹ ਜਿਹੜਾ ਐਮਐਲਏ ਤੇ ਆਧਾਰਿਤ ਪ੍ਰੋਜੈਕਟ ਨਹੀਂ ਹੈ, ਲੇਕਿਨ ਐਮਐਲਏ ਉਸ 'ਤੇ ਬਹੁਤ ਜ਼ਿਆਦਾ ਮਤਲਬ ਕੰਮ ਕਰਵਾ ਸਕਦਾ ਸੀਗਾ ਤੇ ਲੇਕਿਨ ਉਹ ਬਹੁਤ ਦੇਰ ਦਾ ਅੜਿਆ ਔਰ ਲੋਕ ਉਹ ਤੋਂ ਪਰੇਸ਼ਾਨ ਬਹੁਤ ਨੇ।
ਚਲੋ ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦਿੰਦਾ। ਮੈਂ ਇਹ ਕਹਿੰਦਾ ਵੀ 2016 'ਚ ਉਹ ਸ਼ੁਰੂ ਮੈਂ ਹੀ ਕਰਵਾਇਆ ਸੀ। ਉਹ ਕੇਂਦਰ ਦਾ ਪ੍ਰੋਜੈਕਟ ਸੀ, ਮੈਂ ਹੀ ਸ਼ੁਰੂ ਕਰਵਾਇਆ ਸੀ Adampur ਦੀ ਟ੍ਰੈਫਿਕ ਨੂੰ ਦੇਖਦੇ ਹੋਏ। 2017 ਚ congress ਦੀ ਸਰਕਾਰ ਆ ਗਈ। 17 ਤੋਂ ਲੈ ਕੇ 22 ਤੱਕ congress ਨੇ ਡੱਕਾ ਨਹੀਂ ਤੋੜ ਕੇ ਦੋਹਰਾ ਕੀਤਾ ਔਰ ਇੰਨੀ ਉਹਦੇ ਵਿੱਚ ਕਰਪਸ਼ਨ ਹੋਈ। ਮੇਰੀ ਰੈਗੂਲਰ ਬੇਸ ਤੇ ਠੇਕੇਦਾਰ ਨਾਲ, ਮੇਰੀ ਰੈਗੂਲਰ ਬੇਸ ਤੇ ਅਧਿਕਾਰੀਆਂ ਨਾਲ, PWD ਨਾਲ ਗੱਲ ਹੁੰਦੀ ਸੀ ਤੇ ਉੱਥੇ ਕਮਿਸ਼ਨ ਮੰਗੀ ਜਾਂਦੀ ਸੀ। ਉੱਥੇ ਮਾਈਨਿੰਗ ਡਿਪਾਰਟਮੈਂਟ ਪੈਸੇ ਮੰਗਦਾ ਸੀ ਠੇਕੇਦਾਰ ਕੋਲੋਂ, ਉੱਥੇ ਉਸ ਵੇਲੇ ਦੀ ਪੁਲਿਸ ਟੈਕਸ ਮੰਗਦੀ ਸੀ ਠੇਕੇਦਾਰ ਕੋਲੋਂ, ਉੱਥੇ ਕਾਰਪੋਰੇਸ਼ਨ ਵਾਲੇ, ਉੱਥੇ ਫੋਰੈਸਟ ਵਾਲੇ, ਉੱਥੇ ਬਿਜਲੀ ਵਾਲੇ। ਯਾਨੀ ਸਰਕਾਰੀ ਪ੍ਰੋਜੈਕਟ ਸੀ ਤੇ ਸਰਕਾਰੀ ਮਹਿਕਮੇ ਦੇ ਬੰਦੇ ਉਹਨਾਂ ਕੋਲ ਪੈਸੇ ਮੰਗਦੇ ਸੀ ਠੇਕੇਦਾਰ ਕੋਲੋਂ ਵੀ ਅਸੀਂ ਤਾਂ ਤਾਰਾਂ ਪਰੇ ਕਰਾਂਗੇ, ਅਸੀਂ ਤਾਂ ਦਰਖਤਾਂ ਦੀ ਪ੍ਰਵਾਨਗੀ ਦਿਆਂਗੇ ਜੇ ਸਾਡੀ ਸੇਵਾ ਕਰੂੰਗਾ। ਕਿਉਂਕਿ ਪੰਜਾਬ ਸਰਕਾਰ ਦਾ ਧਿਆਨ ਨਹੀਂ ਸੀ ਕੋਈ ਵੀ। ਮੈਂ ਆਪੋਜੀਸ਼ਨ 'ਚ ਸੀ, ਮੈਂ ਮੁੱਦੇ ਉਠਾਉਂਦਾ ਰਿਹਾ। ਤੁਸੀਂ ਹੁਣ ਵੀ ਅਖਬਾਰਾਂ ਕੱਢ ਕੇ ਵੇਖ ਲਓ, ਤੁਸੀਂ ਫੇਸਬੁੱਕ ਦਾ ਰਿਕਾਰਡ ਦੇਖ ਲਓ, ਤੇ ਮੈਂ ਹੀ ਉਹ ਪੁਲ ਦਾ ਮੁੱਦਾ ਹਮੇਸ਼ਾ ਚੱਕਿਆ ਜਦੋਂ ਉੱਥੇ ਖੱਡੇ ਪੱਟੇ ਹੋਏ ਸੀ, ਜਦੋਂ ਉਹਦੇ ਵਿੱਚ ਪਾਣੀ ਭਰਿਆ ਹੁੰਦਾ ਸੀ, ਡੇਂਗੂ ਫੈਲਿਆ ਸੀ Adampur 'ਚ, ਮੈਂ ਹੀ ਆ ਕੇ ਡਿਪਟੀ ਕਮਿਸ਼ਨਰ ਨੂੰ, SDM ਨੂੰ ਆਣ ਕੇ ਰੌਲਾ ਪਾਉਂਦਾ ਰਿਹਾ।
ਹੁਣ ਦੇਖੋ 5 ਸਾਲ ਉਹ ਬੀਤ ਗਏ ਤੇ ਰਿੰਕੂ ਜੀ ਨੇ ਚਲੋ ਉੱਥੇ ਜਾ ਕੇ ਵਾਅਦਾ ਵੀ ਕੀਤਾ ਜਦੋਂ ਜਿੱਤੇ ਆ ਕਿ ਮੈਂ ਫਲਾਈਓਵਰ ਕੰਪਲੀਟ ਕਰਾ ਦੂੰਗਾ। ਉਹ ਵੀ ਮੁੜ ਕੇ ਉਸ ਤੋਂ ਬਾਅਦ ਗਏ ਨਹੀਂ ਉੱਥੇ ਫਲਾਈਓਵਰ ਦਾ ਕੋਈ ਥਹੁ ਪਤਾ ਲੈਣ ਵਾਸਤੇ। ਪਹਿਲੀ ਗੱਲ ਇਹ ਆ ਵੀ ਉਹਦਾ ਪਤਾ ਹੀ ਨਹੀਂ ਇਹਨਾਂ ਨੂੰ ਵੀ ਉਹਨੂੰ ਕਰਾਉਣਾ ਕਿੱਦਾਂ। 5 ਸਾਲ congress ਨੂੰ ਨਹੀਂ ਪਤਾ ਲੱਗਿਆ ਤੇ bjp ਵਾਲਿਆਂ ਨੂੰ ਨਹੀਂ ਪਤਾ ਲੱਗਿਆ। ਉਹਦੇ ਵਿੱਚ ਇਹ ਆ, ਉਹ ਪ੍ਰੋਜੈਕਟ 18 ਮਹੀਨਿਆਂ ਦਾ ਸੀ। ਜੇ ਤਾਂ ਉਹ 18 ਮਹੀਨਿਆਂ 'ਚ ਕੰਪਲੀਟ ਹੋ ਜਾਂਦਾ ਤਾਂ ਓਕੇ ਸੀ, ਪਰ 18 ਮਹੀਨਿਆਂ ਤੋਂ ਜ਼ਿਆਦਾ ਟਾਈਮ ਲੱਗ ਗਿਆ ਤਾਂ ਉਹਦੀ ਕਾਸਟ, ਠੇਕੇਦਾਰ ਦੀ ਕਾਸਟ ਵੱਧ ਗਈ, ਕਿਉਂਕਿ ਲੇਬਰ ਮਹਿੰਗੀ ਹੋ ਗਈ, ਸਟੀਲ ਮਹਿੰਗਾ ਹੋ ਗਿਆ, ਸੀਮੈਂਟ ਰੇਤਾ ਮਹਿੰਗੀ ਹੋ ਗਈ ਤੇ ਹੋਰ ਚੀਜ਼ਾਂ ਵੀ ਕਾਸਟ ਵੱਧ ਗਈ। ਠੇਕੇਦਾਰ ਨੇ ਕਿਹਾ ਕਿ ਮੇਰੀ ਡਿਲੇ ਜਿਹੜੀ ਹੋਈ, ਇਹ ਡਿਲੇ ਹੋਈ ਆ ਆਪਣੇ congress ਸਰਕਾਰ ਦੇ ਪਾਰਟ ਤੋਂ, ਕਿਉਂਕਿ ਤੁਸੀਂ ਉਹਦਾ ਸਾਨੂੰ ਪ੍ਰਵਾਨਗੀਆਂ ਨਹੀਂ, ਠੇਕੇਦਾਰ ਕਹਿੰਦਾ, ਲੈ ਕੇ ਦਿੱਤੀਆਂ, ਤੁਹਾਡੇ ਪਾਰਟ ਤੋਂ ਇਹ ਡਿਲੇ ਹੋਈ ਆ, ਮੇਰੇ ਪਾਰਟ ਤੋਂ ਕੋਈ ਡਿਲੇ ਨਹੀਂ ਹੋਈ। ਇਸ ਕਰਕੇ ਜਿਹੜਾ ਡਿਫਰੈਂਸ ਆ ਕਾਸਟ ਦਾ, ਚੀਜ਼ਾਂ ਦਾ ਰੇਟ ਵਧਣ ਦਾ, ਉਹ ਡਿਫਰੈਂਸ ਤੁਸੀਂ ਬੀਅਰ ਕਰੋ, ਸਟੇਟ ਗਵਰਨਮੈਂਟ ਬੀਅਰ ਕਰੇ, ਕਿਉਂਕਿ ਉਸ ਵੇਲੇ ਦੀ ਸਟੇਟ ਗਵਰਨਮੈਂਟ ਕਰਕੇ, ਨਲਾਇਕੀ ਕਰਕੇ ਉਹ ਕਾਸਟ ਵੱਧ ਗਈ ਉਹਦੀ ਪ੍ਰੋਜੈਕਟ ਦੀ। ਸਰਕਾਰ ਨੇ ਇੱਧਰ ਧਿਆਨ ਨਹੀਂ ਦਿੱਤਾ। ਇਹਨਾਂ ਨੇ ਕੇਂਦਰ ਨੂੰ ਚਿੱਠੀ ਭੇਜ ਦਿੱਤੀ, ਕੇਂਦਰ ਨੇ ਦੁਬਾਰਾ ਲਿਖ ਕੇ ਭੇਜ ਦਿੱਤੀ ਕਿ ਸਾਡੇ ਕਰਕੇ ਨਹੀਂ ਹੋਇਆ ਇਹ ਡਿਲੇ, congress ਕਰਕੇ ਡਿਲੇ ਹੋਇਆ। ਉਹ ਉਸ ਚੱਕਰ 'ਚ ਅੱਜ ਵੀ ਫਸਿਆ ਹੋਇਆ। ਹੁਣ ਉਹਨੂੰ ਕੰਪਲੀਟ ਕਰਾਉਣਾ ਪੈਣਾ, ਜਾਂ ਤਾਂ ਸਟੇਟ ਗਵਰਨਮੈਂਟ ਆ ਜਿਹੜਾ ਕੋਈ 20-25 ਕਰੋੜ ਰੁਪਈਆ ਜਿਹੜਾ ਕਾਸਟ ਵਧੀ ਆ, ਉਹ ਸਟੇਟ ਗਵਰਨਮੈਂਟ ਦਊਗੀ। ਪਰ ਇੰਨੀ ਗੱਲ ਵੀ ਜਾ ਕੇ ਨਵੇਂ ਚੁਣੇ ਐਮਪੀ ਸਾਹਿਬ ਨਹੀਂ ਕਰ ਸਕੇ, ਜਾਂ ਇਸ ਤੋਂ ਪਹਿਲੇ ਐਮਪੀ ਉਹ ਵੀ ਨਹੀਂ ਕਰ ਸਕੇ। ਪਰ ਹੁਣ ਜੇ ਮੇਰੇ ਸਿਰ ਜ਼ਿੰਮੇਵਾਰੀ ਪਊਗੀ, ਜੇ ਮੇਰੇ ਸਿਰ ਲੋਕ ਜ਼ਿੰਮੇਵਾਰੀ ਪਾਉਣਗੇ, ਮੈਂ ਤੁਹਾਨੂੰ ਇਹ ਜਿਹੜਾ ਫਲਾਈਓਵਰ Adampur ਦਾ ਉਹ 6 ਮਹੀਨੇ 'ਚ ਕੰਪਲੀਟ ਕਰਕੇ ਦੇ ਦੂੰਗਾ।
ਲੇਕਿਨ ਤੁਸੀਂ ਹੁਣੇ ਆਪ ਹੀ ਕਿਹਾ ਕਿ ਜਿਹੜਾ ਖਰਚਾ ਵੱਧ ਗਿਆ ਹੈ ਪੁਲ ਦਾ, ਉਹ ਸਟੇਟ ਗਵਰਨਮੈਂਟ ਬੇਅਰ ਕਰੇਗੀ। ਸੁਸ਼ੀਲ ਰਿੰਕੂ ਵੀ ਜਦੋਂ ਐਮਪੀ ਬਣੇ ਨੇ, ਉਹ ਉਸੇ ਸਰਕਾਰ ਨਾਲ ਜੁੜੇ ਹੋਏ ਸੀ। ਜੇ ਤੁਹਾਨੂੰ ਮੌਕਾ ਮਿਲਦਾ, ਜਿਸ ਸਰਕਾਰ ਨਾਲ ਤੁਸੀਂ ਜੁੜੋਗੇ, ਤੇ ਜੇ ਉਹਨਾਂ ਨੇ ਸੁਸ਼ੀਲ ਰਿੰਕੂ ਨੂੰ ਦੀ ਗੱਲ ਨਹੀਂ ਮੰਨੀ, ਫਿਰ ਤੁਹਾਡੀ ਕਿੱਦਾਂ ਮੰਨ ਲੈਣਗੇ?
ਦੇਖੋ, ਹਰ ਖਿਲਾੜੀ ਵੱਖਰਾ ਹੁੰਦਾ, ਹਰ ਲੀਡਰ ਵੱਖਰਾ ਹੁੰਦਾ, ਉਹਦੀ ਕ੍ਰੈਡੀਬਿਲਟੀ ਅਲੱਗ-ਅਲੱਗ ਹੁੰਦੀ, ਕੰਮ ਕਰਨ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ। ਮੈਨੂੰ ਪਤਾ ਆ ਕਿ ਮੇਰੀਆਂ ਇਹ ਪ੍ਰਾਇਓਰਟੀਜ਼ ਆ ਕੰਮ ਕਰਾਉਣ ਦੀਆਂ, ਹੋਰ ਕਿਸੇ ਲੀਡਰ ਦੀਆਂ ਪਹਿਲ ਪ੍ਰਾਇਓਰਟੀਆਂ ਹੋਰ ਕੁਝ ਹੋ ਸਕਦੀਆਂ, ਤੇ ਮੈਂ ਇਹ ਕਰਵਾ ਕੇ ਦਊਂਗਾ। ਮੈਂ ਪਹਿਲਾਂ ਵੀ ਕੰਮ ਕਰਵਾਏ ਆ, ਮੈਂ ਭੋਗਪੁਰ ਦੀ ਸ਼ੂਗਰ ਮਿੱਲ ਵੀ ਕਰਵਾਈ ਆ, ਮੈਂ 2 ITI ਵੀ ਬਣਾਈਆਂ Adampur 'ਚ, ਮੈਂ ਚੰਗੇ ਸ਼ਾਨਦਾਰ ਸਕੂਲ ਵੀ ਬਣਾਏ Adampur 'ਚ, ਮੈਂ ਸਕੂਲ ਅਪਗ੍ਰੇਡ ਵੀ ਕਰਾਏ ਆ, ਮੈਂ ਸਰਕਾਰੀ ਤਹਿਸੀਲ ਆਫਿਸ ਵੀ ਸਰਕਾਰੀ ਬਣਾਏ ਆ, ਉਹ ਪਹਿਲੇ ਕਿਰਾਏ ਦੀਆਂ ਬਿਲਡਿੰਗਾਂ 'ਚ ਚੱਲਦੇ ਸੀ।
ਸੋ ਮੇਰਾ ਕੰਮ ਕਰਨ ਦਾ ਰਿਕਾਰਡ ਆ। ਮੈਂ ਪਿੰਡ ਪਿੰਡ ਪੈਸੇ ਗ੍ਰਾਂਟਾਂ ਦਵਾ ਕੇ ਸਰਕਾਰ ਕੋਲੋਂ, ਫਿਰ ਉਹ ਗ੍ਰਾਂਟਾਂ ਲਵਾਈਆਂ ਵੀ ਆ। ਇਹ ਨਹੀਂ ਗ੍ਰਾਂਟਾਂ ਫੜਾਤੀਆਂ, ਧਿਆਨ ਨਹੀਂ ਰੱਖਣਾ। ਸੋ ਮੈਨੂੰ ਹਾਲੇ ਤੱਕ ਤਾਂ ਕੰਮ ਕਰਨ ਦਾ ਸ਼ੌਕ ਹੈ ਬਹੁਤ ਕਿ ਮੈਂ ਕੰਮ ਕਰਾਂ, ਕਿਉਂਕਿ ਬੰਦਾ ਕਿਸੇ ਨਾ ਕਿਸੇ ਮਿਸ਼ਨ ਨੂੰ ਲੈ ਕੇ ਆਉਂਦਾ ਆ। ਅਤੇ ਇਹ ਸਾਰੇ ਕੰਮ ਮੈਂ ਕਰਵਾ ਕੇ ਦਊਂਗਾ। ਜਲੰਧਰ ਦੇ ਵੀ ਕੰਮ ਕਰਵਾਵਾਂਗੇ। Adampur ਦਾ ਜਿਹੜਾ ਫਲਾਈਓਵਰ ਆ, ਦੇਖੋ ਚੀਫ ਮਿਨਿਸਟਰ ਸਾਹਿਬ ਨੇ ਤਾਂ ਇਲੈਕਸ਼ਨ ਤੋਂ ਬਾਅਦ ਉਹ ਸੜਕ ਪੂਰੀ ਦੋਨੋਂ ਪਾਸੇ ਬਣਾਤੀ, ਸਰਵਿਸ ਰੋਡ, ਕਿਉਂਕਿ ਸਰਵਿਸ ਰੋਡ ਤਾਂ ਸਟੇਟ ਗੌਰਮੈਂਟ ਨੇ ਬਣਾਉਣੀ ਸੀ, ਉਹਨਾਂ ਨੇ ਬਹੁਤ ਫਸਟ ਕਲਾਸ ਬਣਾਤੀ, ਗੱਡੀਆਂ ਹੁਣ ਆਰਾਮ ਨਾਲ ਲੰਘਦੀਆਂ। ਪਰ ਜਿਹੜਾ ਫਲਾਈਓਵਰ ਦਾ ਕੰਮ ਆ, ਉਹ ਹੁਣ ਜੇ ਲੋਕ ਮੈਨੂੰ ਮੌਕਾ ਦੇਣਗੇ ਤਾਂ ਮੈਂ ਉਹਨੂੰ 6 ਮਹੀਨੇ 'ਚ ਬਣਾ ਦੂੰਗਾ। ਅਤੇ ਚਲੋ ਉਹ ਨਹੀਂ ਕਰ ਪਾਏ, ਮੈਂ ਉੱਤੇ ਕੁਛ ਨਹੀਂ ਕਹਿਣਾ ਚਾਹੁੰਦਾ, ਅਤੇ ਅਗਲੇ ਨੈਕਸਟ 6 ਮੰਥ ਵਿੱਚ ਇਹਨੂੰ ਮੈਂ ਫਲਾਈਓਵਰ ਕੰਪਲੀਟ ਕਰ ਦੂੰਗਾ।
ਟੀਨੂ ਜੀ, ਇੱਕ ਆਖਰੀ ਸਵਾਲ ਕਿ ਤੁਸੀਂ ਤਿੰਨ ਪਾਰਟੀਆਂ 'ਚ ਰਹੇ ਹੋ, ਅੱਜ ਤੀਜੀ ਪਾਰਟੀ ਹੈ ਤੁਹਾਡੀ। ਤੁਸੀਂ ਇਹਨਾਂ ਤਿੰਨਾਂ ਪਾਰਟੀਆਂ ਦੇ ਵਿੱਚ ਮੇਨ ਡਿਫਰੈਂਸ ਪੰਜਾਬ ਲੈਵਲ ਤੇ ਕੀ ਦੇਖਦੇ ਹੋ?
ਦੇਖੋ, ਅਕਾਲੀ ਦਲ 'ਚ ਮੈਂ 16 ਸਾਲ ਰਿਹਾ। ਮੈਂ ਬੜੇ ਲਾਇਲਟੀ ਨਾਲ, ਬੜੀ ਮਿਹਨਤ ਨਾਲ ਕੰਮ ਕੀਤਾ। ਪਾਰਟੀਆਂ ਬੰਦਿਆਂ ਨਾਲ ਹੀ ਹੁੰਦੀਆਂ, ਬੰਦੇ ਪਾਰਟੀਆਂ ਨਾਲ ਨਹੀਂ ਹੁੰਦੇ। ਬੰਦਿਆਂ ਦੀ ਕ੍ਰੈਡੀਬਿਲਟੀ ਹੋਏਗੀ ਤੇ ਪਾਰਟੀਆਂ ਉੱਪਰ ਜਾਣਗੀਆਂ। ਤੇ ਆਮ ਆਦਮੀ ਪਾਰਟੀ ਦੀ ਵਿਸ਼ੇਸ਼ਤਾ ਇਹ ਹੈ ਕਿ ਇਹਦੇ ਵਿੱਚ ਯੂਥ ਬਹੁਤ ਕੰਮ ਕਰ ਰਿਹਾ, ਯੰਗ, ਔਰ ਉਹ ਯੂਥ ਕੰਮ ਕਰ ਰਿਹਾ ਜਿਨ੍ਹਾਂ ਦੇ ਪਰਿਵਾਰ ਪਹਿਲਾਂ politics ਦੇ ਲਾਗੇ ਛਾਗੇ ਵੀ ਨਹੀਂ, ਤੇ ਘਰਾਣਿਆਂ ਦੀ politics ਨੂੰ ਆਮ ਆਦਮੀ ਪਾਰਟੀ ਨੇ ਚੱਕ ਕੇ ਉਖਾੜ ਕੇ ਪਰੇ ਮਾਰਿਆ। ਆਮ ਬੰਦੇ ਵੀ ਸਿਆਸਤ 'ਚ ਆ ਸਕਦੇ ਆ, ਐਸਾ ਇੱਕ ਮੈਸੇਜ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਸਿੰਘ ਮਾਨ ਜੀ ਨੇ ਦਿੱਤਾ। ਅਕਾਲੀ ਦਲ ਨੋ ਡਾਊਟ ਬਾਦਲ ਸਾਹਿਬ ਵੱਡੇ ਵੇਲੇ ਬਹੁਤ ਲੋਕਾਂ 'ਚ ਜਜ਼ਬਾ ਸੀ, ਪਰ ਹੁਣ ਪਤਾ ਨਹੀਂ ਕਿਉਂ 2015-16 ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਬਹੁਤ ਪਿੱਛੇ ਧਕੇਲ ਦਿੱਤਾ। ਇਸ ਕਰਕੇ ਬੰਦੇ ਦੀ ਉਮਰ ਕਿੰਨੀ ਕੁ ਹੁੰਦੀ ਹੈ ਤੇ ਲੋਕਾਂ ਲਈ ਕੰਮ ਕਰਨਾ ਆ, ਕੰਮ ਕਰਨ ਦੇ ਮਕਸਦ ਨਾਲ, ਸੁਧਾਰ ਕਰਨ ਦੇ ਮਕਸਦ ਨਾਲ ਮੈਂ ਹੁਣ ਆਮ ਪਾਰਟੀ ਜੁਆਇਨ ਕੀਤੀ ਹੈ ਤੇ ਕੰਮ ਕੀਤਾ ਪਹਿਲਾਂ ਵੀ ਤੇ ਕੰਮ ਕਰਕੇ ਦਿਖਾਵਾਂਗੇ।
ਤੁਸੀਂ ਇਹ ਗੱਲ ਕਹੀ ਹੈ ਕਿ ਬੰਦਿਆਂ ਨਾਲ ਪਾਰਟੀਆਂ ਹੁੰਦੀਆਂ, ਪਾਰਟੀਆਂ ਨਾਲ ਬੰਦੇ ਨਹੀਂ ਹੁੰਦੇ। ਇਹ ਬਿਲਕੁਲ ਉਸ ਬਿਆਨ ਤੋਂ ਡਿਫਰੈਂਟ ਹੈ, ਕਿਉਂਕਿ ਅਕਸਰ ਜਿਹੜੇ ਵੀ ਵੱਡੇ ਲੀਡਰ ਹੈਗੇ ਵੱਡੇ ਪਾਰਟੀਆਂ ਦਾ, ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ, ਉਹ ਅਕਸਰ ਇਹ ਕਹਿੰਦੇ ਕਿਸੇ ਦੇ ਜਾਣ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਅਕਸਰ ਜਿਹੜੇ ਹੈ ਵੱਡੇ ਲੀਡਰ ਜਿਹੜੀ ਵੱਡੀਆਂ ਪਾਰਟੀਆਂ ਤੇ ਹੈ, ਉਹ ਇਹ ਗੱਲ ਕਹਿੰਦੇ ਕਿਸੇ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ।
ਗੱਲਾਂ ਕਹਿਣ ਦੀਆਂ ਹੋਰ ਹੁੰਦੀਆਂ ਆ, ਅਸਲੀਅਤ ਹੋਰ ਹੁੰਦੀ ਹੈ। ਤੇ ਆਪਣੇ ਆਪ ਨੂੰ ਹੌਸਲਾ ਦੇਣ ਲਈ ਜੋ ਮਰਜ਼ੀ ਆਪਣੇ ਆਪ ਨੂੰ ਕਹਿ ਲਓ, ਤੇ ਆਪਣੇ ਆਪ ਨੂੰ ਹੌਸਲਾ ਦੇਣ ਦੀ ਗੱਲ ਆ। ਅਸਲ 'ਚ ਬੰਦੇ, ਅੱਛੇ ਬੰਦੇ ਜਦੋਂ ਕਿਸੇ ਪਾਰਟੀ 'ਚ ਹੁੰਦੇ ਆ, ਉਹ ਅੱਛਾ ਕੰਮ ਕਰਕੇ ਦਿਖਾਉਂਦੇ ਆ ਤੇ ਲੋਕ ਉਹਨਾਂ ਦੇ ਮਗਰ ਤੁਰਦੇ ਆ। ਬੰਦੇ ਮਾੜੇ ਹੋਣ, ਉਹਨਾਂ ਦੇ ਪਿੱਛੇ ਲੋਕ ਤੁਰਦੇ ਹੀ ਨਹੀਂ, ਜਿਹੜੀ ਮਰਜ਼ੀ ਪਾਰਟੀ 'ਚੋਂ ਚੱਲੇ।
ਤੁਸੀਂ ਕੋਈ ਮੈਸੇਜ ਕਿਸੇ ਯੂਥ ਨੂੰ ਦੇਣਾ ਚਾਹੁੰਦੇ ਹੋ ਜਾਂ ਲੋਕਾਂ ਨੂੰ ਦੇਣਾ ਚਾਹੁੰਦੇ ਹੋ, ਕਿਉਂਕਿ ਹਜੇ VOTING ਨੂੰ ਰਹਿੰਦਾ ਹੈ ਸਮਾਂ?
ਮੈਂ ਜਲੰਧਰ ਦੇ ਵੋਟਰਸ ਨੂੰ ਇਹ ਬੇਨਤੀ ਕਰਦਾ ਕਿ ਮੈਨੂੰ ਇੱਕ ਮੌਕਾ ਦਿਓ। ਮੈਂ 2010 'ਚ ਵੀ 14 'ਚ ਵੀ ਲੜਿਆ ਸੀ, ਪਰ ਉਦੋਂ ਕਈਆਂ ਕਾਰਨਾਂ ਕਰਕੇ ਇਹ ਜਿੱਤ ਹਾਸਲ ਨਹੀਂ ਹੋਈ ਸੀ। ਤੇ ਹੁਣ ਮੈਂ ਜਲੰਧਰ ਸ਼ਹਿਰ ਦਾ ਤੇ ਰੂਰਲ ਦੇ ਜਿੰਨੇ ਵੀ ਸਾਡੇ ਹਲਕੇ ਆ, ਫਿਲੌਰ ਆ, ਨਕੋਦਰ ਆ, ਸ਼ਾਹਕੋਟ ਆ, ਕਰਤਾਰਪੁਰ ਆ, Adampur ਆ, ਭੋਗਪੁਰ ਆ, ਇਹਨਾਂ ਸਾਰਿਆਂ ਦੀਆਂ ਕੀ ਸਮੱਸਿਆਵਾਂ ਨੇ ਮੈਨੂੰ ਪਤਾ ਸਾਰਾ। ਮੈਂ ਉਹ ਸਾਰੀਆਂ ਹੱਲ ਕਰਾਵਾਂਗਾ ਤੇ ਜਲੰਧਰ ਨੂੰ ਬਹੁਤ ਚੰਗਾ ਸ਼ਹਿਰ ਬਣਾਉਣ ਦੀ ਮੈਂ ਆਪਣੇ ਵੱਲੋਂ ਜੀ ਜਾਨ ਨਾਲ ਕੋਸ਼ਿਸ਼ ਕਰਾਂਗਾ। ਕੁਝ ਸਾਲ ਪਹਿਲਾਂ, ਮਤਲਬ 10 ਕੁ ਸਾਲ ਪਹਿਲਾਂ, ਚੰਗੇ ਅਧਿਕਾਰੀ ਜਦੋਂ ਰਿਟਾਇਰ ਹੁੰਦੇ ਸੀ ਤਾਂ ਜਲੰਧਰ 'ਚ ਆਣ ਕੇ ਵੱਸਦੇ ਹੁੰਦੇ ਸੀ। ਅੱਜ ਇਹੋ ਜਿਹੇ ਹਾਲਾਤ ਨਹੀਂ ਹੈ। ਜਲੰਧਰ 'ਚ ਰਸ਼ ਬਹੁਤ ਹੋ ਗਿਆ, ਇਹਨੂੰ ਤਰੀਕੇ ਨਾਲ ਇਹਨੂੰ ਠੀਕ ਕਰਨਾ ਪਏਗਾ।
ਸ਼ੁਕਰੀਆ ਟੀਨੂ ਜੀ। ਪਵਨ ਟੀਨੂ ਸਾਡੇ ਨਾਲ ਸਨ, Dainik Savera ਤੇ ਖਾਸ ਤੌਰ ਤੇ ਸਾਡੇ ਦਫ਼ਤਰ ਪਹੁੰਚੇ ਸਨ ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ politics ਦੀਆਂ ਔਰ politics ਕਿਹੋ ਜਿਹੀ ਹੋਣੀ ਚਾਹੀਦੀ ਇਹਦੇ ਬਾਰੇ ਦੱਸਿਆ, ਔਰ ਲੱਗਦਾ ਹੈ ਕਿ ਇੱਕ ਯੰਗ ਲੀਡਰ ਨੂੰ ਮੌਕਾ ਮਿਲਦਾ ਹੈ ਔਰ ਮਿਲਣਾ ਚਾਹੀਦਾ ਵੀ ਹੈ। ਇਹ ਸਾਡੀਆਂ ਸ਼ੁਭਕਾਮਨਾ ਉਹਨਾਂ ਦੇ ਨਾਲ ਨੇ। ਤੁਸੀਂ ਦੇਖਦੇ ਰਹੋ Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।